ਮਾਨਸਾ ਜ਼ਿਲ੍ਹੇ ਦੇ ਤਲਵੰਡੀ ਸਾਬੋ ਪਾਵਰ ਪਲਾਂਟ ਦਾ ਤੀਸਰਾ ਯੂਨਿਟ ਟੈਕਨੀਕਲ ਸਮੱਸਿਆ ਦੇ ਕਾਰਨ ਹੋਇਆ ਬੰਦ, ਆ ਸਕਦੀ ਹੈ ਬਿਜਲੀ ਦੀ ਕੋਈ ਵੱਡੀ ਸਮੱਸਿਆ। ਐਤਵਾਰ ਨੂੰ 1:30 ਵਜੇ ਦੇ ਲਗਭਗ ਮਿਲੀ ਜਾਣਕਾਰੀ ਅਨੁਸਾਰ ਵੀਰਵਾਰ ਨੂੰ ਯੂਨਿਟ ਨੰਬਰ 1 ਇਸ ਤੋਂ ਪਹਿਲਾਂ ਬੰਦ ਹੋ ਗਿਆ ਸੀ ਅਤੇ ਉਸ ਨੂੰ ਇੰਜੀਨੀਅਰਾਂ ਵੱਲੋਂ ਬੜੀ ਮੁਸ਼ਕਲ ਦੇ ਨਾਲ ਚਲਾਇਆ ਗਿਆ ਅਤੇ ਅੱਜ ਸਵੇਰੇ 4 ਵਜੇ ਦੇ ਲਗਭਗ 3 ਨੰਬਰ ਯੂਨਿਟ ਬੰਦ ਹੋ ਗਿਆ, ਜਿਸ ਨੂੰ ਲੈ ਕੇ ਤਲਵੰਡੀ ਸਾਬੋ ਪਾਵਰ ਪਲਾਂਟ ਦੇ ਇਸ ਯੂਨਿਟ ਦੇ ਬੰਦ ਹੋਣ ਦੇ ਨਾਲ ਬਿਜਲੀ ਦੀ ਵੱਡੀ ਸਮੱਸਿਆ ਆ ਸਕਦੀ ਹੈ। ਦੱਸ ਦਈਏ ਕਿ ਬਿਜਲੀ ਦੇ ਲਗਾਤਾਰ ਮੰਗ ਵਧਣ ਦੇ ਕਾਰਨ ਹੁਣ ਇਸ ਤਰ੍ਹਾਂ ਦੀ ਜਿਹੜੀ ਪਾਵਰ ਪਲਾਂਟ ਦਾ ਬੰਦ ਹੋਣਾ, ਇਸ ਦੇ ਨਾਲ ਵੀ ਕੋਈ ਵੱਡੀ ਸਮੱਸਿਆ ਖੜ੍ਹੀ ਹੋ ਸਕਦੀ ਹੈ, ਕਿਉਂਕਿ ਬਿਜਲੀ ਦੀ ਲੋਕਾਂ ਨੂੰ ਹੁਣ ਜ਼ਿਆਦਾ ਮੰਗ ਹੈ, ਕਿਉਂਕਿ ਕਿਸਾਨਾਂ ਵੱਲੋਂ ਹੁਣ ਝੋਨੇ ਲਗਾਉਣੇ ਸ਼ੁਰੂ ਕਰ ਦਿੱਤੇ ਹਨ ਅਤੇ ਲਗਾਤਾਰ ਮੋਟਰਾਂ ਚੱਲ ਰਹੀਆਂ ਹਨ। ਉੱਥੇ ਗਰਮੀ ਜ਼ਿਆਦਾ ਹੋਣ ਦੇ ਕਾਰਨ ਹੁਣ ਏਸੀ ਪੱਖੇ ਵੀ ਬਹੁਤ ਜ਼ਿਆਦਾ ਚੱਲ ਰਹੇ ਹਨ। ਬਿਜਲੀ ਦੀ ਬਹੁਤ ਜ਼ਿਆਦਾ ਮੰਗ ਹੈ ਅਤੇ ਅੱਜ ਇੱਥੇ ਮਾਨਸਾ ਦੇ ਜੋ ਤਲਵੰਡੀ ਸਾਬੋ ਇੱਥੇ ਆਪਣਾ ਪਾਵਰ ਪਲਾਂਟ ਹੈ, ਉਸ ਦਾ 3 ਨੰਬਰ ਯੂਨਿਟ ਅੱਜ ਬੰਦ ਹੋ ਗਿਆ, ਜਿਸ ਨੂੰ ਲੈ ਕੇ ਟੈਕਨੀਕਲ ਸਮੱਸਿਆ ਦੱਸੀ ਜਾ ਰਹੀ ਹੈ ਅਤੇ ਇੰਜੀਨੀਅਰਾਂ ਵੱਲੋਂ ਇਸ ਦਾ ਹੱਲ ਕੀਤਾ ਜਾ ਰਿਹਾ ਹੈ।